ਕਬੂਤਰਾਂ ਖਾਤਰ ਧੋਤੀ ਬਈ ਕਣਕ ਮਸ਼ੀਨ ਵਾਲੀ, ਦੇਖੋ ਤਾਂ ਹੋ ਗਈ ਨਾ ਸਾਫ਼ ਐਨ ਓਕੇ ਰਿਪੋਰਟ। ਤੇ ਹੁਣ ਆਪਾਂ ਪਾ ਦਈਏ ਇਹਨਾਂ ਨੂੰ ਦਾਣਾ ਪਾਣੀ ਸਵੇਰੇ ਟਾਈਮ ਵਾਲਾ। ਪਹਿਲਾਂ ਉਧਰਲੇ ਨੂੰ ਪਾਉਨੇ ਆ, ਇੱਕ ਮਿੰਟ ਕਣਕ ਲਿਆਵਾਂ ਯਾਰ ਪਹਿਲਾਂ ਤਾਂ ਉੱਥੋਂ, ਇੱਕ ਮਿੰਟ ਰੁਕੋ। ਲਓ ਮਿੱਤਰੋ, ਕਣਕ ਤੇ ਸਰੋਂ ਇਹਨੂੰ ਰੱਖਦੇ ਆ ਇੱਥੇ, ਜਾਲੀ ਚੱਕ ਦਈਏ, ਕੁੰਡਾ ਲਈਏ ਖੋਲ। ਲਓ ਵੀ ਬੱਚੇ ਹੋ ਗਏ ਕਾਇਮ, ਅੱਜ ਉੱਪਰ ਜਾਣਗੇ। ਗੰਦ ਬਾਹਲਾ ਪਾਉਂਦੇ ਨੇ ਦੇਖੋ, ਨਾਲੇ ਇੱਟ ਰੱਖੀ ਹੁੰਦੀ ਹੈ, ਜੇ ਇੱਟ ਨਾ ਰੱਖੀਏ ਮੈਂ ਕਹਿੰਦਾ ਪਤਾ ਨਹੀਂ ਕੀ ਕਰ ਦੇਣ ਇਹ। ਤੇ ਕੁੰਡੀ ਧੋ ਕੇ ਭਰੀਏ ਪਹਿਲਾਂ ਤਾਂ ਪਾਣੀ, ਠੀਕ ਹੈ। ਪਾਤੇ ਬਈ ਦਾਣੇ, ਦਾਣੇ ਵੀ ਪਾਤੇ, ਟਰੇ ਸਾਫ਼ ਕਰਤੀ, ਬੱਚੇ ਲੱਗ ਗਏ ਚੁਗਣ। ਮੈਂ ਕਹਿੰਦਾ ਅੱਜ ਦਾ ਦਿਨ ਚੱਲ ਚੁਗ ਲੈਣ ਦੇ, ਕਾਇਮ ਜੇ ਹੋਏ ਲੈ ਜਾਂਦੇ ਉੱਪਰ। ਪਾਣੀ ਬਦਲਦਾ, ਕੁੰਡੀ ਧੋ ਕੇ, ਤੇ ਦੋ ਜੋੜਿਆਂ ਨੇ ਆਂਡੇ ਰੱਖ ਲਏ। ਇੱਕ ਮਿੰਟ ਹੁਣ ਆਪਾਂ ਕੁੰਡਾ ਲਾ ਦਈਏ। ਤੇ ਨੂਰੀ ਆਪਣੀ ਖੜੀ ਆ ਬਾਈ ਕੈਮੋ ਕੈਮ, ਗਰਮੀ ਗਰਮੀ ਹੋਈ ਖੜੀ ਆ ਦੇਖੋ, ਘੋੜਿਆਂ ਨੂੰ ਗਰਮੀ ਕਿੰਨੀ ਆਉਂਦੀ ਹੁੰਦੀ ਹੈ। ਨਾਲੇ ਉਹ ਵੀ ਪੱਖਾ ਚੱਲਦਾ ਨੂਰੀ ਦਾ, ਆ ਵੀ ਚੱਲਦਾ, ਉਹ ਵੀ ਚੱਲਦਾ, ਉਹ ਚੌਥਾ ਵੀ ਚੱਲਦਾ, ਪਰ ਚੱਲਦੇ ਸਲੋ ਨੇ। ਨੂਰੀ ਵਾਲਾ ਤਾਂ ਬਹੁਤ ਫਾਸਟ ਆ ਦੇਖੋ, ਫੇਰ ਵੀ ਗਰਮੀ ਮੰਨਦੀ ਆ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ, ਜਾਨਵਰ ਸੈੱਟ ਸਾਰਿਆਂ ਦੇ। ਕਈ ਵੀਰ ਕਹਿੰਦੇ ਆ ਵੀ ਕਬੂਤਰ ਚਾਹੀਦੇ ਆ ਸਾਨੂੰ, ਹਨਾ ਵੀਰੇ ਲੈ ਜਿਓ, ਕੋਈ ਨਹੀਂ ਵਿਹਲੇ ਹੋ ਜਾਣ ਦੋ ਦਸ ਕੁ ਦਿਨ ਤੱਕ, ਠੀਕ ਆ, ਲੈ ਜਿਓ ਜਿਹੜਾ ਲੈ ਕੇ ਜਾਣਾ। ਦੇਣੇ ਆਉ ਵੀ ਅੱਠ ਦਸ ਬੱਚੇ ਦੇਣੇ ਆ, ਉਹ ਲੈ ਜਿਓ ਮੇਰਾ ਵੀਰ ਦੇਖ ਕੇ, ਕੋਈ ਚੱਕਰ ਨਹੀਂ ਹੈਗਾ। ਤੇ ਇੱਕ ਵੀਰ ਕਹਿੰਦਾ ਕਬੂਤਰ ਵਧੀਆ ਲਿਆ ਵੀਰੇ, ਕਬੂਤਰ ਸਾਰੇ ਹੀ ਜਿੱਤੇ ਹੋਏ ਨੇ। ਹੁਣ ਸਾਲ ਕੁ ਦੀ ਸੇਵਾ ਕਰਨ ਲੱਗੇ ਆ, ਪਹਿਲਾਂ ਬਾਹਰ ਜਾਣ ਕਰਕੇ ਮੈਂ ਇੰਨਾ ਧਿਆਨ ਨਹੀਂ ਦਿੱਤਾ ਕਬੂਤਰਾਂ ਵੱਲ, ਹਨਾ। ਜਿੱਦਾਂ ਹੁਣ ਬਾਹਰੋਂ ਆਏ ਆ ਹੁਣ ਧਿਆਨ ਦਿੱਤਾ, ਇੱਕ ਸੀਜ਼ਨ 'ਚ ਧਿਆਨ ਦਿੱਤਾ, ਸਿਰਫ ਬੱਚੇ ਪਾਲਣ 'ਚ, ਉਡਾਉਣ 'ਚ ਆਪਾਂ ਧਿਆਨ ਨਹੀਂ ਦਿੱਤਾ, ਹਨਾ। ਕੋਈ ਚੱਕਰ ਨਹੀਂ ਭਰਾ, ਬਣ ਜਾਣਗੇ ਹੌਲੀ ਹੌਲੀ, ਆਪੇ ਬਣ ਜਾਣਗੇ, ਕਿਤੋਂ ਲਿਆਉਣ ਦੀ ਮੈਨੂੰ ਲੋੜ ਨਹੀਂ। ਨਸਲਾਂ ਜਿਹੋ ਜਿਹੀਆਂ ਮੇਰੇ ਕੋਲ ਬੈਠੀਆਂ ਵੀਰੇ, ਤੈਂ ਦੇਖੀਆਂ ਵੀ ਨਹੀਂ ਹੋਣੀਆਂ ਕਦੇ। ਇਹ ਹੋਰ ਦੀ ਥਾਲੀ 'ਚ ਲੱਡੂ ਬੜਾ ਹੀ ਲੱਗਦਾ ਹੁੰਦਾ, ਕੋਈ ਚੱਕਰ ਨਹੀਂ ਹੈਗਾ। ਤੇ ਅੱਜ ਕਮੈਂਟ ਵੀ ਆਪਾਂ ਦੱਸ ਬੋਲ ਕੇ ਦੱਸਾਂਗੇ ਸਾਰਿਆਂ ਦੇ, ਕਿਹਦਾ ਕਮੈਂਟ ਆਉਂਦਾ ਕਿਹਦਾ ਨਹੀਂ ਆਉਂਦਾ। ਤੇ ਹੁਣ ਇਹਨਾਂ ਦਾ ਦਾਣਾ ਪਾਣੀ ਨਿਬੇੜ ਦਈਏ ਪਹਿਲਾਂ। ਲਓ ਵੀ ਮਿੱਤਰੋ, ਕਣਕ ਵੀ ਪਾਤੀ, ਸਰੋਂ ਵੀ ਪਾਤੀ, ਪਾਣੀ ਵੀ ਧੋ ਕੇ ਭਰਤਾ, ਬੱਚੇ ਸਾਰੇ ਕਾਇਮ ਨੇ। ਅਠੋਲੂ ਜਿਹਾ ਦੇਖੋ ਆ ਕਿੰਨਾ ਕੁ ਰਹਿ ਗਿਆ। ਮੈਂ ਚਾਹੁੰਦਾ ਬਈ ਇਹ ਹੁਣੇ ਚੜਾਈ ਕਰ ਜਾਵੇ, ਕਿਉਂਕਿ ਊਂ ਵੀ ਬੜਾ ਹੋ ਕੇ ਨੇ ਕਾਮਯਾਬ ਨਹੀਂ ਹੋਣਾ। ਤੇ ਇੱਕ ਉਹ ਥੋੜ੍ਹਾ ਜਿਹਾ ਸੁੰਨ ਰਹਿੰਦਾ ਬੱਚਾ ਕੱਲ੍ਹ ਦਾ, ਉਹਨੂੰ ਦਵਾਈ ਦਵਾਈ ਦਿੰਨੇ ਆ। ਆਹ ਦੇਖੋ ਆਹ ਕਾਇਮ ਨੇ ਛੋਟੇ ਛੋਟੇ, ਆਹ ਦੇਖੋ ਕਿੱਡਾ ਹੋ ਗਿਆ।
ਰੱਤੀ ਦਾ ਨੀਲੇ ਦਾ ਭਾਈ। ਓਕੇ ਰਿਪੋਰਟ। ਤੇ ਗਰਮੀ ਬਾਈ ਬਾਹਲੀ ਜ਼ਿਆਦਾ, ਹਨੇਰੀ ਬੰਨੀ ਪਈ ਆ ਗਰਮੀ ਨੇ ਦਾ। ਮੀਂਹ ਮੂੰਹ ਕੁਛ ਨਹੀਂ ਪਏ, ਇੱਕ ਦੋ ਦਿਨ ਪੈਂਦਾ, ਵੀਹ ਦਿਨ ਪੈਂਦਾ ਨਹੀਂ ਸਾਲਾ, ਕੋਈ ਫਾਇਦਾ ਨਹੀਂ। ਚਲੋ ਬਾਲਟੀ ਬੁਲਟੀ ਚੱਕ ਦਈਏ ਉਰੋਂ, ਪੈਰ ਪੂਰ ਧੋ ਲਈਏ। ਇੱਧਰਲਿਆਂ ਦਾ ਵੀ ਨਿਬੜ ਗਿਆ ਕੰਮ, ਉੱਧਰਲਿਆਂ ਦਾ ਵੀ ਰਹਿ ਗਿਆ, ਉੱਪਰ ਵਾਲਿਆਂ ਦਾ। ਉੱਪਰ ਵਾਲਿਆਂ ਦਾ ਤੁਹਾਨੂੰ ਪਤਾ ਆਪਾਂ ਦੁਪਹਿਰ ਨੂੰ ਜਾਂਦੇ ਹੁੰਦੇ ਆ। ਮੌਸਮ ਬਾਹਲੀ ਧੁੱਪ ਹੈ, ਹਨੇਰੀ ਬੰਨੀ ਪਈ ਆ। ਤੇ ਕਮੈਂਟ ਤੁਹਾਨੂੰ ਬਾਅਦ ਚ ਸੁਣਾਉਣਾ, ਪੜਾਉਣਾ, ਮਤਲਬ ਕਿ ਨਾਂ ਲੈ ਦਿਆ ਕਰਨਾ ਜਿਹੜੇ ਜਿਹੜੇ ਕਮੈਂਟ ਕਰਦੇ ਨੇ। ਤੇ ਪਿੰਨ ਬਾਈ ਮੈਂ ਇੱਕ ਜਣੇ ਦਾ ਹੀ ਕਰ ਸਕਦਾ ਹਨਾ, ਉਹ ਮੈਂ ਕਰ ਦਿੰਦਾ ਹੁੰਦਾ ਵਿੱਚ ਵਿੱਚ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਲਓ ਜੀ ਮਿੱਤਰੋ, ਆਪਾਂ ਖਾਣ ਲੱਗੇ ਆ ਰੋਟੀ। ਗੁਰਜੰਟ ਸਿੰਘ ਜੀ ਆਏ ਹੋਏ ਨੇ। ਮਿਰਚਾਂ ਦਿਖਾ ਦੇ ਆਂਟੀ, ਕਿੰਨੀਆਂ ਪਈਆਂ ਹੁਣ?
ਹੁਣ ਪਈਆਂ ਇਹ ਪੰਜ।
ਪੰਜ।
ਹੂੰ।
ਪੰਜ ਪਈਆਂ, ਖਾ ਕਿੰਨੀਆਂ ਗਿਆ?
ਛੇ ਸੱਤ ਖਾ ਗਿਆ।
ਬਾਰਾਂ। ਰੋਜ਼ ਬਾਰਾਂ ਖਾਣਾ?
ਹਾਂ।
ਸਵੇਰੇ ਔਖਾ ਨਹੀਂ ਕਰਦੀਆਂ?
ਨਾ, ਕੰਮ ਠੀਕ ਰਹਿੰਦਾ।
ਬਈ ਬਹੁਤ ਮਿਰਚਾਂ ਖਾ ਜਾਂਦਾ ਆਂਟੀ। ਆਪਾਂ ਤਾਂ ਆਪਣੀਆਂ ਦੋ ਰੋਟੀਆਂ ਚੂਰ ਲੀਆਂ, ਓਕੇ ਆ ਰਿਪੋਰਟ ਆਪਣੀ ਤਾਂ। ਹੁਣ ਚੱਲੇ ਆ ਬਈ ਆਪਾਂ ਮੋਟਰ ਤੇ। ਜਾਂਟੀ ਤੋਂ ਇੱਕ ਨੱਕਾ ਨਹੀਂ ਸੈੱਟ ਆ ਰਿਹਾ, ਪਹਿਲਾਂ ਨੱਕੇ ਦਾ ਹੀ ਕੰਮ ਕਰਕੇ ਆਈਏ। ਚਲੋ ਜੀ ਬੈਠੋ ਬੈਠੋ, ਸਾਲੇ ਖੜੇ ਦੇਖਦੇ ਆ। ਇੰਨਾ ਟਾਈਮ ਨਹੀਂ ਲਾਈਦਾ ਹੁੰਦਾ, ਇੰਨੇ ਟਾਈਮ ਨੂੰ ਤਾਂ ਪਾਣੀ ਟੁੱਟ ਜਾਂਦਾ ਹੁੰਦਾ। ਪਹੁੰਚ ਗਏ ਬਾਈ ਮੋਟਰ ਤੇ ਆਪਾਂ। ਜਾਂਟੀ ਕਿੱਧਰ ਗਿਆ?
ਅੰਦਰ ਕਹੀ
ਕਹੀ ਚੱਕਣ। ਥੈਲਾ ਭਰਨਾ ਆਪਾਂ ਨੇ ਉੱਥੋਂ ਲੈ ਕੇ ਜਾਣਾ ਆਪਾਂ ਨੇ ਉਹ ਉੱਥੇ ਚੱਕ ਕੇ। ਮੋਟਰ ਚੱਲ ਰਹੀ ਆ, ਠੰਡਾ ਠੰਡਾ ਮੌਸਮ ਹੈ ਇੱਥੇ। ਜਾਮਣ ਥੱਲੇ ਜਾਮਣਾਂ ਇੰਨੀਆਂ ਲੱਗੀਆਂ ਪਰ ਖਾਧੀ ਇੱਕ ਵੀ ਨਹੀਂ। ਹਾਂ, ਲੈ ਕੇ ਕਿੱਥੇ ਜਾਣਾ ਹੈ? ਸਿਰੇ ਤੇ। ਐਡੀ ਦੂਰ ਪਾਣੀ ਚ ਨੂੰ ਕਿਵੇਂ ਲੈ ਜਾਵਾਂਗੇ? ਠੀਕ ਆ ਠੀਕ ਆ। ਉਹ ਵੀ ਅੱਜ ਤੁਹਾਨੂੰ ਛੱਬੀ ਜੀਰੀ ਦਿਖਾਉਣੀ ਹੈ ਤੇ ਜਾਂਟੀ ਹੋਣੀ ਭਰ ਰਹੇ ਆ ਮਿੱਟੀ ਨੱਕੇ ਤੇ ਲਾਉਣ ਨੂੰ। ਛੱਬੀ ਜੀਰੀ ਦਿਖਾਉਣਾ ਤੁਹਾਨੂੰ ਮੈਂ, ਰਿਜ਼ਲਟ ਦੇਖਿਓ ਵੀ ਸਹੀ ਹੈ ਕਿ ਨਹੀਂ। ਇਹ ਆਪਾਂ ਨੇ ਲਾਈ ਦੀ ਇੱਕ ਅਗਸਤ ਨੂੰ, ਅੱਜ ਹੋ ਗਈ ਬਾਈ ਅਗਸਤ, ਜਾਣੀ ਕਿ ਇੱਕੀ ਬਾਈ ਦਿਨ ਹੋ ਗਏ। ਦੇਖੋ ਤਾਂ ਸੈੱਟ ਹੈ ਸਿਸਟਮ ਤੇ ਫਿਰ ਵਧੀਆ ਹੋ ਗਈ। ਹਲੇ ਦੇਖ ਲਓ ਲੇਟ ਕਿੰਨੀ ਦੀ, ਇੱਕ ਅਗਸਤ ਨੂੰ ਲਾਈ ਤੀ, ਦੋ ਰਿਓ ਪੈ ਗਏ ਇਹਦੇ 'ਚ। ਹੁਣ ਬੂਝਾ ਬਣਨ ਲੱਗਿਆ, ਦੇਖੋ ਹੁਣ ਬੂਝਾ ਬਣਨ ਲੱਗਿਆ। ਮਾਰੋ ਤਾਂ ਨਿਗਾਹ, ਦੱਸਿਓ ਫਿਰ ਸੈੱਟ ਹੈ ਕਿ ਨਹੀਂ ਸੈੱਟ। ਕਿਉਂਕਿ ਇੱਥੇ ਮੱਕੀ ਵਾਲੇ ਖੇਤ ਤੇ, ਮੱਕੀ ਵਾਲੇ ਖੇਤ ਵੱਡੇ ਤੇ ਆਪਾਂ ਉੱਥੇ ਲਾਈ ਤੀ ਇੱਕ ਅਗਸਤ ਨੂੰ, ਅੱਜ ਹੋ ਗਈ ਬਾਈ ਅਗਸਤ। ਦੱਸਿਓ ਫਿਰ ਸਹੀ ਹੈ ਕਿ ਨਹੀਂ। ਭਰ ਲਿਆ ਥੈਲਾ ਵੀ, ਨੌਜਵਾਨ ਚੋਬਰ ਕਹਿੰਦੇ ਸਿਰ ਤੇ ਚੱਕ ਕੇ ਲਿਜਾਊਗਾ। ਦੇਖ ਲੈ ਸਹੀ ਹੋਇਆ। ਚਲੋ ਥੈਲਾ ਥੁੱਲਾ ਰੱਖ ਕੇ ਚੱਲਦੇ ਆਂ ਆਪਾਂ ਘਰ ਨੂੰ। ਆ ਸਾਲੀ ਛਿਪਕੀ ਚੜ ਗਈ ਦੀ ਉਹ ਲੱਤ ਤੇ, ਆ ਫਿਰਦੀ ਹੈ। ਤੇ ਆ ਗਏ ਆਪਾਂ ਕੋਠੇ ਤੇ, ਚੱਲਦੇ ਆ ਹੁਣ ਬੱਚੇ ਬੁੱਚੇ ਉਡਾਈਏ, ਨਵੇਂ ਬੱਚੇ ਖੁੱਲੀ ਢਾਂਗੀ ਤੇ ਬਿਠਾਈਏ ਅੱਜ।
ਅੱਜ ਦੋਨੇ ਨਵੇਂ ਬੱਚੇ ਖੁੱਲੀ ਢਾਂਗੀ ਤੇ ਬਿਠਾ ਦੇਣੇ ਆ, ਦੇਖੀ ਜਾਊ। ਇੱਕ ਤਾਂ ਕੱਲ ਘੇਰੇ ਕੱਢਿਆ ਆ, ਦੂਜਾ ਦੇਖਦੇ ਹਾਂ ਅੱਜ। ਲੋ ਵੀ ਮਿੱਤਰੋ, ਪਹਿਲਾਂ ਤਾਂ ਫੜੀਏ ਆਪਾਂ ਅਡਾਉਣੇ ਵਾਲੇ ਕਬੂਤਰ। ਗੁਰੀ, ਤੂੰ ਆ ਕੁੰਡੀ ਦਾ ਪਾਣੀ ਡੋਲ ਕੇ ਐਨ ਉਹ ਪਹਿਲਾ ਵਰਤਮਾਨ ਚੱਕ ਕੇ ਇਹਨੂੰ ਭਰ ਦੇ ਚੱਜ ਨਾਲ, ਠੀਕ ਆ? ਡੋਲ ਦੀ ਪਾਣੀ। ਹਾਂ, ਕਿਆ ਹੋ ਗਿਆ? ਅੱਛਾ, ਫੜੀਏ ਬਈ। ਉਹ ਆ ਜਾ ਚਿੱਟੀਆਂ ਅੱਖਾਂ ਵਾਲਿਆ, ਕਿੱਧਰ ਜਾਨਾ ਹੈ? ਤੇ ਤੂੰ ਆ ਜਾ, ਗੁਲਾਬੀ ਕਾ ਛੁੱਟ ਗਿਆ, ਸਾਰੇ ਉੜ ਗਏ। ਉਹ ਹਾਂ ਬਈ, ਚੱਲ ਟੂਸੇ ਵਾਲਿਆ, ਤੂੰ ਵੀ ਗਿਆ ਬਾਹਰ। ਚਲੋ ਚਲੋ, ਦੱਸਦਾ ਤੁਹਾਨੂੰ ਮੈਂ। ਚਲੋ ਚਲੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਜਾਓਗੇ ਕਿੱਥੇ ਮਿੱਤਰੋ? ਦੋ ਤਾਂ ਲਏ ਫੜ ਬਈ। ਚੱਲ ਉਹ ਖੋਲ ਗੇਟ, ਗੇਟੇ ਲਾਤਾ ਤੇ ਤਾਂ ਗੁਲਾਬੀ ਕੱਛਾਂ ਵਾਲਾ ਤੇ ਰੰਗੀਲਾ। ਚਲੋ ਪੁੱਤਰੋ, ਚਲੋ ਚਲੋ ਚਲੋ। ਬਾਕੀ ਹੋਰ ਫੜਨ ਦਿਓ ਮੈਨੂੰ, ਤੁਹਾਨੂੰ ਮੈਂ ਦੱਸਦਾ। ਜਿਹੜੇ ਤੁਸੀਂ ਛੋਟੇ ਛੋਟੇ ਭੱਜਦੇ ਹੋ ਨਾ, ਦੱਸਦਾ ਤੁਹਾਨੂੰ ਕਿਵੇਂ ਭੱਜੀਦਾ ਹੁੰਦਾ। ਹਾਂ ਬਈ, ਚੱਲ ਬਾਹਰ, ਚੱਲ ਬਾਹਰ। ਇਹਨੂੰ ਇਕੱਲੇ ਨੂੰ ਬਾਹਰ ਰਹਿਣ ਦੇ। ਆਹ ਗੇਟ ਲਾ ਦੇ ਇੱਧਰਲਾ, ਆ ਵੀ ਲਾ ਦਿੰਦਾ ਮੈਂ। ਹੁਣ ਕਿੱਧਰ ਭੱਜੋਗੇ? ਤੇ ਮਿੱਤਰਾ ਹੋਰ ਕਿਹੜਾ ਤਾਂ ਇੱਧਰ। ਚੱਲ ਟੂਸਾ ਜੀ, ਚੱਲ ਟੂਸਾ ਜੀ, ਆਹ ਫੜ ਲੈ, ਇਹ ਵੀ ਫੜ ਲਿਆ। ਤੇ ਹਰਾ ਪੋਟਾ, ਚੱਲ ਬਾਹਰ। ਹਾਂ, ਇਹਨੂੰ ਗਿੱਟ ਕੇ ਜੀ ਨੂੰ ਵੀ ਫੜਨਾ। ਆਏ ਹਾਏ ਹਾਏ, ਇੱਕ ਮਿੰਟ ਯਾਰ, ਖੋਲ ਗੁਰੀ ਗੇਟ ਬਾਈ, ਗੇਟ ਖੋਲ ਦੇ, ਇਹਨੂੰ ਵੀ ਉਡਾਈਏ। ਚਲੋ ਬਈ, ਉਹਨੂੰ ਕੱਢ ਗੁਰੀ ਬਾਹਰ, ਉਹਨੂੰ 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 ਕੱਢ ਬਾਹਰ। ਹਾਂ ਚੱਲ, ਉਹ ਵੀ ਗਿਆ, ਤੂੰ ਵੀ ਚੱਲ। ਉਹ ਉੜ ਗਿਆ, ਇਹਨੂੰ ਕੱਢਣਾ। ਖੜ ਜਾ ਹੁਣ, ਇਧਰੋਂ ਇਹਦੇ ਭਾਈ ਕੱਢ ਲਿਆ ਮੈਂ ਇਹਦਾ ਮੈਂ। ਖੜ ਜਾ ਬਾਈ, ਫੜ ਲਈਏ ਹੁਣ ਇਧਰੋਂ ਵੀ। ਲੋ ਵੀ ਮਿੱਤਰੋ, ਤਿੰਨ ਆਹ ਫੜ ਲਏ, ਦੋ ਨਵੇਂ ਬੱਚੇ ਆਹ ਫੜ ਲਏ, ਗੁਲਾਬੀ ਪੋਟਾ ਤੇ ਹਰਾ ਪੋਟਾ। ਗੁਰੀ ਖੋਲ ਗੇਟ ਬਾਈ, ਕੱਢ। ਖੜ ਜਾ, ਇਹਨੂੰ ਤਾਂ ਛੱਡਾਂ ਪਹਿਲਾਂ ਮੈਂ ਇੱਥੇ। ਉਹ ਤੇਰੀ ਕਿੱਥੇ ਬੈਠੇ ਆ? ਖੜ ਜਾ, ਇਹਨਾਂ ਦੇ ਨਾਲ ਹੀ ਜਾਊਗਾ ਇਹ। ਚਲੋ ਚੱਲ ਵੀ ਤੂੰ ਵੀ। ਇਹ ਇਹ ਆਦਾ ਗਿਆ ਢਾਂਗੀ ਦੇ ਲੈ ਬਈ, ਇਹਨੂੰ ਵੀ ਛੱਡ ਦਈਏ ਲੈ ਕੇ ਪਹਿਲੀ ਵਾਰੀ। ਉਹ ਤੇਰੀ ਟਾਂਗੀ ਨਹੀਂ ਦਿਖੀ ਤੈਨੂੰ? ਇੱਕ ਮਿੰਟ ਬਾਈ, ਅੱਠ ਨੌ ਕਬੂਤਰ ਕੱਢਤੇ ਬਾਹਰ ਹੁਣ। ਉਹ ਕੱਛੂ ਸਾਈਡ ਨੂੰ ਉੱਚਾ ਲੱਗ ਗਿਆ ਜਾ ਕੇ, ਬੱਲੇ। ਚਲੋ ਇਹਨੂੰ ਵੀ ਡਾਊਨ ਤੋਂ ਪਹਿਲਾਂ ਕਿੱਥੇ ਕੁ ਬੈਠਾ? ਉਹ ਬੈਠਾ ਪੂਰੀ। ਉਹ ਬਾਂਸ ਲੈ ਬਾਈ, ਇੱਕ ਮਿੰਟ, ਬਾਂਸ ਲੈ ਲਾ, ਅੜਾਉਨੇ ਆ ਬਾਈ ਉਹਨੂੰ। ਇਹ ਉਹ ਵੀ ਉੜ ਗਿਆ ਲਹਰਾ ਬੂਟਾ। ਹਾਂ ਆ ਵੀ ਉੜ ਗਿਆ। ਦੇਖੋ ਡਾਕਰਾ ਇਹ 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 ਲਓ ਜੀ, ਦੋਨੇ ਨਵੇਂ ਬੱਚੇ ਖੁੱਲੀ ਢਾਂਗੀ ਦੇ ਬਿਠਾਤੇ ਅੱਜ। ਓਕੇ ਰਿਪੋਰਟ ਆ। ਦੇਖੋ ਤਾਂ ਫਿਰ ਕਬੂਤਰ ਉੱਡਦੇ ਤੁਹਾਨੂੰ ਦਿਖਾਉਣਾ, ਇੱਕ ਮਿੰਟ। ਕਬੂਤਰ ਨਾਸ ਮਾਰ ਦਿੰਦੇ ਨੇ ਬਾਈ ਖੁੱਡੇ 'ਚ ਵੜ ਕੇ, ਫੰਗੇ ਫੰਗ ਸਾਲੇ। ਸੇਕ ਬਹੁਤ ਅੰਦਰ, ਗਰਮੀ। ਇੱਕ ਮਿੰਟ, ਕਬੂਤਰ ਦਿਖਾਵਾਂ ਤੁਹਾਨੂੰ ਕਿੰਨੇ ਉੱਡਦੇ ਆ। ਖੁੱਲੀ ਢਾਂਗੀ ਦੇ ਬਿਠਾਤੇ ਬਾਈ ਅੱਜ ਆਪਾਂ ਨਵੇਂ ਬੱਚੇ। ਦੇਖੋ, ਇੱਕ ਆ ਆਉਂਦਾ, ਇੱਕ ਆ, ਇੱਕ ਤਿੰਨ ਉਹ ਫਿਰਦੇ ਨੇ, ਦੋ ਆ ਫਿਰਦੇ ਨੇ, ਦੋ ਉਹ ਫਿਰਦੇ ਨੇ, ਇੱਕ ਆ ਫਿਰਦਾ, ਦੋ ਆ ਜਾਂਦੇ ਨੇ, ਉੜਦੇ ਆ। ਇੱਕ ਆ ਥਾਪੇ ਮਾਰਦਾ ਆਪਣਾ ਕਾਲੀ ਪੂੰਛ ਵਾਲਾ, ਤੇ ਦੋ ਆ ਦੇਖੋ, ਪੰਜ ਆ ਉਹ ਦੇਖੋ ਉੜਦੇ ਆ। ਪੰਦਰਾਂ ਕਬੂਤਰ, ਪੰਦਰਾਂ ਵੀਹ ਕਬੂਤਰ, ਦੋ ਆ ਉੜਦੇ ਨੇ, ਪੰਦਰਾਂ ਵੀਹ ਕਬੂਤਰ ਉੜਦੇ ਆ। ਦੋ ਆਪਣੇ ਖੁੱਲੀ ਟਾਂਗੀ ਤੇ ਬੈਠੇ ਆ, ਬਾਕੀ ਆਪਣੇ ਅੱਠ ਦਸ ਕਬੂਤਰ ਉੜ ਗਏ। ਇਹਨੇ ਬੈਠਦੇ ਆ, ਦੇਖਦੇ ਆ ਇਹਨਾਂ ਨੂੰ। ਹਰੇ ਬੂਟੇ ਵਾਲਾ ਬੱਚਾ ਐ ਬੈਠਾ ਜਿਵੇਂ ਦਿਹਾੜੀ ਲਾ ਕੇ ਆਇਆ ਹੁੰਦਾ, ਤੇ ਗੁਲਾਬੀ ਬੂਟੇ ਵਾਲਾ ਕੱਲ ਉੜ ਲਿਆ ਨਾ, ਹਰੇ ਬੂਟੇ ਵਾਲਾ ਡਾਇਆ ਨਹੀਂ ਹਲੇ। ਤੇ ਆਹ ਦੇਖੋ ਸਾਰੇ ਹੀ ਫਿਰਦੇ ਨੇ, ਮਾਰਦੇ ਫਿਰਦੇ ਆ ਥਾਪੇ। ਓਕੇ ਰਿਪੋਰਟਾਂ ਨੇ ਯਾਰ। ਰੰਗੀਲਾ ਫਿਰਦਾ ਆਪਣਾ, ਗੁਲਾਬੀ ਕੱਛਾਂ ਵਾਲਾ ਫਿਰਦਾ, ਸਾਰੇ ਹੀ ਫਿਰਦੇ ਨੇ। ਨੌ ਅੱਠ ਨੌ ਕਬੂਤਰ ਆਪਣੇ ਫਿਰਦੇ ਨੇ, ਬਾਕੀ ਇੱਧਰ ਫਿਰਦੇ ਪੱਚੀ ਤੀਹ ਕਬੂਤਰ ਫਿਰਦੇ ਨੇ ਟੋਟਲ। ਉਹ ਦੇਖੋ ਉੱਧਰ ਕਬੂਤਰ ਕਬੂਤਰ ਆ। ਚਲੋ ਮਾਰਨ ਦੋ ਘੇਰੇ ਇੰਨੇ ਇਹਨਾਂ ਨੂੰ। ਤੇ ਖੁੱਲੀ ਟਾਂਗੀ ਤੇ ਬਿਠਾਏ ਹੋਏ ਨੇ ਅੱਜ, ਖੁੱਲੀ ਟਾਂਗੀ ਤੇ ਬਿਠਾਵਾਂਗੇ ਇਹਨਾਂ ਨੂੰ ਤੇ ਕੱਲ੍ਹ ਨੂੰ ਡਾਲਾਂਗੇ ਮੇਰੇ ਹਿਸਾਬ ਨਾਲ। ਅੱਜ ਜੱਸਾ ਨਹੀਂ ਹੈਗਾ ਇੱਥੇ, ਕਿਉਂਕਿ ਫਿਰ ਗੁਰੀ ਨੇ ਖੇਡਣ ਜਾਣਾ ਗਰਾਊਂਡ ਤੇ। ਕੋਈ ਚੱਕਰ ਨਹੀਂ, ਚੱਲ ਅੱਜ ਬਿਠਾ ਲਏ ਖੁੱਲੀ ਟਾਂਗੀ ਤੇ। ਹੁਣ ਪਤਾ ਲੱਗ ਗਿਆ ਆਪਾਂ ਨੂੰ ਵੀ ਆ ਜਿਆ ਕਰਨਗੇ। ਪੰਜ ਆ ਗਏ ਆਪਣੇ ਵਾਲੇ, ਛੇਵਾਂ ਉਹ ਫਿਰਦਾ, ਸੱਤਵਾਂ ਉਹ ਫਿਰਦਾ, ਤੇ ਦੋ ਉਹ ਫਿਰਦੇ ਨੇ। ਆਹ ਹੋਰ ਦੇ ਨੇ ਤਿੰਨ ਚਾਰ ਕਿਸੇ ਦੇ। ਦੇਖੋ ਆ ਵੀ ਕਿਸੇ ਹੋਰ ਦਾ ਹੀ ਆ। ਆਉਣੇ ਆ ਢਾਂਗੀ ਪਰ ਨੂੰ ਹੁਣ। ਪੰਜ ਛੇ ਛੇ ਤੇ ਆ ਦੇਖੋ ਬਾਕੀ ਕਬੂਤਰ ਕਬੂਤਰ ਹੋਇਆ ਪਿਆ ਅੱਜ।
ਲੈ ਦੇਖੋ ਦੇਖੋ, ਓਕੇ ਰਿਪੋਰਟਾਂ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ ਮਿੱਤਰੋ, ਜਾਲ ਦੀ ਸਫਾਈ ਵੀ ਕਰਤੀ ਤੇ ਦਾਣੇ ਪਾ ਦੇ ਬਾਈ। ਪਾਣੀ ਚੇਂਜ ਕਰਤਾ, ਦਾਣੇ ਪਾ ਤੇ। ਕਬੂਤਰ ਹਲੇ ਉੜਦੇ ਨੇ ਸਾਰੇ ਹੀ। ਆ ਫਿਰਦੇ ਨੇ ਕੁਛ, ਆ ਨੀਵੇਂ ਫਿਰਦੇ ਨੇ। ਬਲਰ ਪਤਾ ਨਹੀਂ ਕਾਹਤੇ ਹੁੰਦਾ, ਇਹਨੂੰ ਅੱਗ ਲੱਗੀ ਹੋਈ ਇਹਦੇ ਕੈਮਰਿਆਂ ਨੂੰ। ਤੇ ਦਾਣੇ ਪਾ ਦੇ ਗੁਰੀ, ਤਿੰਨ ਢੱਕਣ ਪਾ ਦੇ। ਹਾਂ, ਤਿੰਨ ਢੱਕਣ ਬਹੁਤ ਨੇ, ਸਾਰੀ ਉਹ ਟਰੇ ਜੀ ਭਰ ਜਾਂਦੀ ਆ। ਤਿੰਨ ਆਹ ਕਾਹਦੇ ਗੁੱਛਾ ਜਿਹਾ ਬਣਿਆ ਹੋਇਆ ਇਹ ਚ?
ਦਾਣੇ ਗਿੱਲੇ ਪੁੰਗਰੇ ਹੋਏ।
ਸਿੱਟ ਦੇ, ਸਿੱਟ ਦੇ ਜਿਹੜੇ ਗਿੱਲੇ ਨੇ। ਇਹਦੇ ਵਿੱਚ ਵੀ ਏਕਣ ਨੇ ਜਾਂ ਚੱਕਰ ਕੀ ਹੁੰਦਾ ਇਹ ਇਹਨਾਂ ਦਾ? ਮਾੜਾ ਜਿਹਾ ਸਾਰੇ ਸਾਫ ਹੈ ਬਾਕੀ।
ਸਲਾਬ ਚੜਦੀ ਇਹਨੂੰ। ਬਾਕੀ ਜਿਹੜਾ ਨਹੀਂ ਹੈਗੀ, ਥੱਲੇ ਨੇ।
ਛੇੜ ਨਾ ਫਿਰ ਥੱਲੋਂ, ਉੱਪਰੋਂ ਉੱਪਰੋਂ ਪਾ ਦੇ। ਕਣਕ ਨਾ ਮਸ਼ੀਨ ਵਾਲੀ ਤੀ, ਪਰ ਐਤਕੀ ਤੇ ਢੋਲ ਚੋਂ ਲੈ ਕੇ ਆਂਦੀ ਹੈ ਯਾਰ। ਇਹ ਸਾਲਾ ਹਰੇਕ ਗੇੜੇ ਕਿਆ ਚੱਕਰ ਹੁੰਦਾ?
ਸਲਾਬ ਚੜਦੀ।
ਹੂੰ, ਜਾਂ ਤਾਂ ਵਰਤਮਾਨ ਕਿਸੇ ਪਾਸਿਓਂ ਹੈ ਇਹਦਾ ਚੱਕਰ। ਚੱਲ ਕੋਈ ਨਹੀਂ, ਤੂੰ ਪਾ ਇਹਨੇ, ਕੱਲ ਨੂੰ ਚੇਂਜ ਕਰ ਦਾਂਗੇ ਹੁਣ। ਹਾਂ, ਲਓ ਜੀ ਮਿੱਤਰੋ, ਦਾਣੇ ਪਾਤੇ। ਗੁਰੀ ਖੋਲ ਦੇ ਗੇਟ, ਕਬੂਤਰ ਆ ਫਿਰਦੇ ਨੇ ਆਪਣੇ ਤੇ ਆ ਖੁੱਲੇ ਬੈਠੇ ਨੇ ਢਾਂਗੀ ਤੇ ਹਲੇ। ਮੈਂ ਕਹਿੰਦਾ ਇਹਨਾਂ ਨੂੰ ਢਾਂਗੀ ਵਾਲੇ ਨੂੰ ਅੰਦਰ ਕਰ ਦਈਏ, ਕੀੜੀਆਂ ਚੜ ਗਈਆਂ ਢੂਹੀ ਤੇ ਓਏ। ਇੱਕ ਨਵਾਂ ਬੱਚਾ ਉੱਡ ਗਿਆ ਬਾਈ, ਆਹ ਦੇਖੋ, ਆ ਆ ਗਿਆ। ਇਹ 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 ਆ ਗਿਆ ਢਾਂਗੀ ਤੇ। ਚੱਲ ਇੱਕ ਅੰਦਰ ਵਾੜਤਾ, ਇਹ ਵੀ ਸ਼ਾਇਦ ਵੜ ਜਾਵੇ। ਨਹੀਂ, ਮੈਂ ਵਾੜਦਾ ਇਹਨੂੰ। ਬਾਕੀ ਲੱਗੇ ਸਾਰੇ ਦਾਣੇ ਚੁੱਕਣ। ਆਊਗਾ, ਆਊਗਾ, ਆਊਗਾ। ਚੱਲ ਓਕੇ ਰਿਪੋਰਟ। ਇਹਨਾਂ ਵੱਲੋਂ ਟੈਨਸ਼ਨ ਫਰੀ ਆ ਹੁਣ, ਲੱਗ ਗਏ ਇਹ ਆਪਣੇ। ਖਾਓ ਬਈ ਦਾਣੇ ਪੀਣ, ਪਾਣੀ ਪੀਓ ਤੇ ਦਾਣੇ ਖਾਓ। ਕਬੂਤਰ ਆਪਣੇ ਸਾਰੇ ਹੀ ਉੱਡਦੇ ਨੇ। ਆਹ ਦੇਖੋ, ਆਹ ਫਿਰਦਾ, ਆਹ ਆ ਗਏ, ਚੱਕੋ, ਸਾਰੇ ਹੀ ਉੱਡ ਰਹੇ ਨੇ ਆਪਣੇ। ਬਾਕੀ ਇੱਧਰ ਉੱਡਦੇ ਨੇ, ਆਹ ਉੱਡਦਾ, ਆਹ ਉੱਡਦੇ ਨੇ। ਆ ਜਾਓ ਵੀ ਆ ਜਾਓ। ਤਿੰਨ ਚਾਰ ਆ ਗਏ, ਚਾਰ ਆ ਗਏ, ਰਹਿ ਗਏ ਤਿੰਨ। ਗੁਲਾਬੀ ਕੱਛਾਂ ਵਾਲਾ ਆ ਗਿਆ, ਸਪੇਅਰ ਆ ਗਿਆ, ਗੁਲਾਬੀ ਕੱਛ ਕਾਲੀ ਪੂੰਛ ਆ ਗਿਆ, ਕੱਛ ਟੂਸਾ ਆ ਗਿਆ ਤੇ ਹਰੀ ਹਰਾ ਪੋਟਾ ਆ ਗਿਆ, ਰੰਗੀਲਾ ਆ ਗਿਆ। ਇੱਕ ਰਹਿ ਗਿਆ ਬਸ, ਕੱਛ ਟੂਸਾ ਪੂੰਛ। ਆਹ ਦੇਖੋ, ਇਹਨੂੰ ਵੀ ਆ ਜਾਣ ਦੋ। ਆ ਬਾਕੀ ਇਹਨਾਂ ਦੇ ਉੱਡਦੇ ਆ, ਉੜਨ ਦੋ ਇਹਨਾਂ ਨੂੰ, ਇਹਨੂੰ ਆ ਜਾਣ ਦੋ, ਫਿਰ ਆਪਾਂ ਕਰਦੇ ਆ ਥੱਲੇ ਇਹਨਾਂ ਨੂੰ। ਆਹ ਦੇਖੋ, ਛਤਰੀ ਤੋਂ ਦਾਣੇ ਖਾਣ ਕਿੱਥੇ ਉਤਰੇ ਆ ਇਹ। ਬਾਕੀ ਬੈਠੇ ਆ, ਦੋ ਉਤਰੇ ਆਏ, ਇੱਕ ਹਲੇ ਆ ਉੜਦਾ। ਗੁਰੀ ਉਹਨਾਂ ਨੂੰ ਡਰਾ, ਉੱਥੇ ਬਹਿ ਜਾਣਗੇ ਛਤਰੀ ਤੇ।
ਚਲੋ ਚਲੋ ਢਾਂਗੀ ਤੇ ਇਹ ਆ ਗਿਆ, ਆ ਵੀ ਗਿਆ। ਓਕੇ ਰਿਪੋਰਟ ਹੈ। ਉਹ ਆ ਜਾ ਭਾਈ, ਇਕੱਲਾ ਹੀ ਰਹਿ ਗਿਆ ਹੁਣ ਤਾਂ, ਟਾਈਮ ਖਰਾਬ ਕਰਿਆ ਪਿਆ ਗੁਰੀ। ਅ ਉਹ ਗੇਟ ਖੋਲ ਦੇ ਬੁੱਗੇ, ਅੰਦਰ ਵੜ ਜਾਣਗੇ ਆਹ। ਆ ਜਾ ਆ ਜਾ ਹੁਣ, ਇਹਨਾਂ ਨੂੰ ਦੇਖ ਕੇ ਹੀ ਉਹਨੇ ਆਉਣਾ। ਉਹਨੂੰ ਅੰਦਰ ਵਾੜ ਦੇ, ਵੜ ਜਾਣਾ ਉਹਨੇ। ਡਰਾ ਦੇ ਉਹਨੂੰ ਮਾੜਾ ਜਿਹਾ, ਅੰਦਰ ਵੜਾ ਦੇ, ਵੜ ਜਾਣਾ ਉਹਨੇ। ਚੱਲ ਆ ਜਾ ਹੁਣ ਬਸ, ਇਹਨਾਂ ਨੂੰ ਵੜ ਜਾਣ ਦੇ ਅੰਦਰ। ਪੰਜ ਛੇ ਤਾਂ ਕਰਤੇ ਬਾਈ ਅੰਦਰ, ਇੱਕ ਉੜ ਗਿਆ ਹੋਰ ਤੇ ਇੱਕ ਪਹਿਲਾਂ ਹੀ ਉੜਦਾ। ਉਹ ਹੋ ਗਿਆ ਸਪੇਅਰ ਤੇ ਇੱਕ ਆ ਉੜਦਾ, ਦੋ ਰਹਿ ਗਏ ਬਸ। ਜਾਣਾ ਖੇਲਣ ਜਾ ਗੁਰੀ ਜਾ। ਇੱਕ ਤਾਂ ਆ ਗਿਆ ਬਾਈ। ਆ ਕੱਛ ਟੂਸੇ ਵਾਲੇ ਨੇ ਅੱਜ ਦੁਖੀ ਕਰੇ ਪਏ ਯਾਰ, ਦੋ ਘੰਟੇ ਹੋ ਗਏ ਸਾਲੇ। ਆ ਜਾ ਆ ਜਾ ਉਰੇ, ਆਓ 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 ਆਓ। ਇਹ ਨਹੀਂ ਸਾਲਾ ਮੂੰਹ ਥੱਲੇ ਨੂੰ ਕਰਦਾ ਯਾਰ। ਇਹਨੂੰ ਤਾਰੀਏ, ਨਹਾ ਧੋ ਕੇ ਚੱਲੀਏ ਗਰਾਊਂਡ 'ਚ। ਤੇ ਕਮੈਂਟ ਤੁਹਾਨੂੰ ਦੱਸਾਂ ਬਾਈ, ਸਭ ਤੋਂ ਵੱਧ ਜਿਹੜਾ ਬੰਦਾ ਕਮੈਂਟ ਕਰਦਾ, ਕਮੈਂਟਾਂ ਵਾਲਿਆਂ ਦੇ ਨਾਂ ਮੈਂ ਤੁਹਾਨੂੰ ਦੱਸਦਾ। ਇੱਕ ਮਿੰਟ ਖੜ ਜਾਓ, ਇੱਕ ਮਿੰਟ, ਦੂਜੇ ਫੋਨ 'ਚੋਂ ਕੱਢ ਲਾਂ ਮੈਂ। ਹਾਂਜੀ, ਕਮੈਂਟ ਤੁਹਾਨੂੰ ਮੈਂ ਦੱਸਦਾ ਤੇ ਖੜ ਜਾਓ ਯਾਰ। ਹਾਂ, ਇੱਕ ਤਾਂ ਵੀਰਾ ਕੁਲਵੰਤ ਸਿੰਘ ਸੰਦਰ, ਸੰਦਰ ਹੈ ਪਤਾ ਨਹੀਂ, ਹਾਂ ਸੰਦਰ ਹੈ। ਇੱਕ ਸ਼ੌਂਕੀ ਮਹਿਰਾ ਪੀ ਵੀ ਤੇਈ, ਇੱਕ ਸੁੱਖੀ ਸਿੰਘ, ਬੱਬੂ ਕੌਸ਼ਿਕ, ਹਨਾ, ਜਿਹੜੇ ਆਪਾਂ ਨੂੰ ਰੈਗੂਲਰ ਕਮੈਂਟ ਕਰਦੇ ਨੇ। ਖੜ ਜਾ ਇੱਕ ਮਿੰਟ, ਹੋਰ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ ਏ ਨਾਮ ਸਾਰਿਆਂ ਦੇ। ਇੱਕ ਜੱਸ ਬਾਜਵਾ ਅਠਾਈ ਚੌਂਤੀ ਤੇ ਇੱਕ ਢਿੱਲੋਂ ਜੱਗੀ, ਤੇ ਬਾਕੀਆਂ ਦੇ ਨਾਮ ਮੈਂ ਅਗਲੇ ਬਲੌਗ ਚ ਲਾਉਂਗਾ, ਠੀਕ ਆ? ਹਲੇ ਪੁਰਾਣੇ ਬਲੌਗਾਂ ਚੋਂ ਦੇਖ ਕੇ, ਹੁਣ ਆਹ ਨਵੇਂ ਦੇ ਮੈਂ ਇੱਕ ਅੱਧੇ ਦਿਨ ਵਾਲਿਆਂ ਦੇ ਦੱਸੇ ਤੇ। ਤੇ ਚਲੋ ਇੱਕ ਕਬੂਤਰ ਰਹਿ ਗਿਆ ਆਪਣਾ, ਆਓ ਆ ਗਿਆ, ਉਹਨੂੰ ਤਾਰ ਕੇ ਚੱਲੀਏ। ਚੱਕੋ ਵੀ ਮਿੱਤਰੋ, ਸਾਰੇ ਕਬੂਤਰ ਹੋ ਗਏ ਅੰਦਰ, ਠੀਕ ਆ, ਓਕੇ ਰਿਪੋਰਟਾਂ। ਤੇ ਹੁਣ ਆਪਾਂ ਚੱਲਦੇ ਹਾਂ ਨਹਾ ਧੋ ਕੇ ਗਰਾਊਂਡ 'ਚ। ਗਰਾਊਂਡ 'ਚ ਜਾ ਕੇ ਮਿਲਦੇ ਹਾਂ, ਦੇਖਦੇ ਹਾਂ ਕਿਆ ਚੱਲ ਰਿਹਾ ਉੱਥੇ। ਇੱਧਰਲੇ ਕਬੂਤਰਾਂ ਨੂੰ ਤਾਂ ਬਾਈ ਦਾਣਾ ਪਾਣੀ ਵੀ ਪਾਤਾ ਰਾਤ ਦਾ, ਤੇ ਦੋ ਕੁ ਬੱਚਿਆਂ ਨੂੰ ਚੋਗਾ ਜਿਨ੍ਹਾਂ ਨੂੰ ਦੇਣੇ ਵਾਲਾ, ਉਹਨਾਂ ਨੂੰ ਦਾਣੇ ਦੂਣੇ ਦੇ ਦਈਏ, ਥੋੜੇ ਜਿਹੇ ਰਜਾ ਦਈਏ। ਤੇ ਜੱਸੇ ਫੜ ਆਪਣਾ ਯੰਤਰ ਜਿਹਾ, ਕਿੱਥੇ ਆ ਉਹ ਲਾਟੂ ਜਿਹਾ? ਧੂਣੀ ਕਰੀ ਹੋਈ ਐ, ਡੋਲੀ ਜਾਊਗਾ। ਆ ਹੈਗਾ ਹੈਗਾ ਹੈਗਾ। ਅ ਇੱਕ ਸੁਰਖਾ ਕਬੂਤਰ ਫੜ ਕੇ ਦੇਖੀ ਵੀ ਸੋਕਾ ਸੁੱਕਾ ਤਾਂ ਨਹੀਂ ਉਹਨੂੰ।
ਸੁਰਖਾ ਜੀ ਡੱਬੇ ਦਾ।
ਚਲੋ ਬਾਈ ਪਹਿਲਾਂ ਉਹ ਦਈਏ ਹੈ। ਲਓ ਬਈ, ਆਖਰੀ ਬੱਚਾ ਰਹਿ ਗਿਆ ਚੋਗਾ ਦੇਣ ਤੋਂ। ਆ ਸਰੋਂ ਪਾਈ ਹੋਈ ਹੈ ਇਹਦੇ ਚ, ਜੰਤਰ ਚ। ਐਂ ਚੱਕਾਂਗੇ, ਐਂ ਫੜਾਂਗੇ ਤੇ ਆਏ ਮਾਰ ਦਾਂਗੇ। ਓਕੇ ਰਿਪੋਰਟ ਭਰ ਗਿਆ ਢਿੱਡ, ਕਾਇਮ ਹੈ। ਚੱਲ ਨਿਬੜਿਆ ਕੰਮ। ਹੋਰ ਇੱਕ ਦਿਨ ਦੇਣਾ?
ਨਹੀਂ, ਬਾਕੀ ਤਾਂ ਠੀਕ ਨਹੀਂ।
ਉਹ ਨਹੀਂ ਯਾਰ ਬੱਚਾ ਸੈੱਟ ਹੈਗਾ ਆਪਣਾ, ਉਹ ਲਾਲ ਸਿਰਾ ਸਾਹਮਣੇ ਵਾਲਾ।
ਉਹ ਵਿਚਾਰੇ ਬੈਠੇ ਆ।
ਹਾਂ, ਉਹਨੂੰ ਲਿਆ, ਦਵਾਈ ਦਵਾਈ ਦੇ ਦਈਏ। ਚਲੋ ਵੀ ਉਹ ਬੱਚੇ ਨੂੰ ਦਵਾਈ ਵੀ ਦੇਤੀ। ਹੁਣ ਚੱਲਦੇ ਆਪਾਂ ਗਰਾਊਂਡ। ਉਹ ਠੋਲੂ ਤੇ ਚੜ੍ਹ ਨਹੀਂ ਹੁੰਦਾ।
ਉਹਨੂੰ ਚੌਕਾ ਵੱਧ ਦੇ ਹੋ ਗਿਆ।
ਹਾਂ, ਚੋਗਾ ਵੱਧ ਦੇ ਹੋ ਗਿਆ। ਚਲੋ ਕੋਈ ਚੱਕਰ ਨਹੀਂ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।